ਮੋਢੇ ਤੇ ਐਡੇ ਐਡੀ ਗਾਰ ਕੱਢ ਕੇ ਲਿਆਇਆ।
ਖਾਲ ਸਮਾਰੀ ਜਾਂਦੇ ਆ ਬਾਈ, ਡੂਡੇ ਵਾਲਾ ਖਾਲ। ਤੇ ਦੇਖ ਲਓ ਖਾਲ ਕਿਵੇਂ ਬੰਦ ਹੋਇਆ। ਹੁਣ ਸਾਉਣ ਦਾ ਮਹੀਨਾ ਹੈ ਤੇ ਸੱਪ ਤਾਂ ਫੁਕਾਰੇ ਮਾਰਦੇ ਹੁੰਦੇ ਆ, ਸੱਪ ਵੀ ਇਹਦੇ ਵਿੱਚ ਦੀ ਲੰਘ ਨਹੀਂ ਸਕਦਾ। ਤੇ ਊਂ ਵਧੀਆ ਕਰਿਆ, ਧੰਨਵਾਦ ਇਹਨਾਂ ਭਰਾਵਾਂ ਦਾ ਜਿਹੜੇ ਆ ਗਏ। ਏਕਾ ਚੀਜ਼ ਹੁੰਦੀ ਹੈ ਨਾ ਬੰਦਿਆਂ ਦੀ, ਸਾਰਿਆਂ ਦੀ, ਰਲ ਕੇ ਕੋਈ ਵੀ ਆਪਾਂ ਕੰਮ ਕਰ ਸਕਦੇ ਆ, ਆਪਦੇ ਆਪਦਾ ਮੱਥਾ ਵੀ ਸਮਾਰ ਸਕਦੇ ਆ। ਤੇ ਸਾਰੇ ਆ ਕੇ ਆਪਦੇ ਖਾਲ ਤੇ ਲੱਗ ਗਏ। ਤੇ ਸਾਡੇ ਉਧਰਲਾ ਏਰੀਆ ਜਿਹੜਾ ਅਧਗੇ ਵਾਲੇ ਦੋਨੇ ਬਰਾਂਚਾਂ, ਉੱਥੇ ਬੰਦੇ ਸੱਦਣੇ ਪੈਂਦੇ ਆ, ਬੰਦੇ ਫੇਰ ਵੀ ਨਹੀਂ ਆਉਂਦੇ। ਤੇ ਇੱਥੇ ਇਹਨਾਂ ਦਾ ਧੰਨਵਾਦ ਐਂ ਕਰਦੇ ਆ ਵੀ ਵਧੀਆ ਏਕੇ ਨਾਲ ਸਾਰੇ ਇਕੱਠੇ ਹੋ ਗਏ। ਤੇ
ਨਾਲੇ ਦੂਜੇ ਜਵਾਕ ਜਵੂਕ ਲਿਆਉਂਦਾ ਸਾਰੇ।
ਲੱਤਾਂ ਵਾਲੀ ਵਾਲੇ ਵੀ ਆ ਗਏ ਆਪਦੀ ਬ੍ਰਾਂਚ ਵਾਲੇ ਪਾਸਿਓਂ ਤੇ ਸਾਰੇ ਇਕੱਠੇ ਹੋ ਗਏ। ਉਧਰ ਨਹੀਂ ਢਾਲੀ ਵਾਲਾ ਯਾਰ, ਆਪਾਂ ਆਪਣਾ ਅਧਗੇ ਵਾਲੇ ਖਾਲਾਂ ਤੇ ਘੱਟ ਜਾਂਦੇ ਆ ਨਾ। ਅਸੀਂ ਹੈਂ ਪੰਜ ਛੇ ਰਹੇ ਨੇ। ਹਾਂ, ਨਹੀਂ ਹੈ ਤਾਂ ਬਹੁਤ ਖੈਰ, ਉਹ ਮਗਰ ਵੀ ਫਿਰਦੇ ਆ, ਇੱਧਰ ਵੀ ਫਿਰਦੇ ਆ।
70 ਚੋਂ 25 ਆਏ ਨੇ।
ਘਰਾਂ ਦੇ ਬੰਦੇ 40 ਆਏ ਆ।
ਅੱਛਾ, 70 ਹੈ, 70 ਹੈ ਤਾਂ ਫਿਰ 70 ਘਰ ਆ, 40 ਤਾਂ ਕਿੱਥੇ ਆ ਗਏ, 17 ਹੀ ਆ ਫਿਰ, ਮੈਂ ਗਿਣ ਲਏ ਸੀ, 17 ਆ ਗਏ। ਚੱਲ ਆ ਜਾਣਗੇ ਉਹ, ਕਈ ਵਾਰੀ ਟਾਈਮ ਲੱਗ ਜਾਂਦਾ ਰੋਟੀ ਖਾਂਦਿਆਂ ਨੂੰ, ਫਿਰ ਟਾਈਮ ਰੋਟੀ ਖਾ ਕੇ ਆਉਣਗੇ।
ਰੋਟੀ ਬਾਈ ਫਿਰ ਹਾਂ ਉੱਥੇ ਤਿੱਤਰ ਹੋਟਲ 'ਚ ਖਾ ਕੇ ਆਉਂਦੇ ਨੇ ਇਹ, ਤਾਂ ਕਰਕੇ ਟਾਈਮ ਲੱਗ ਜਾਂਦਾ।
ਅੱਛਾ, ਹੋਟਲ 'ਚ ਖਾਂਦੇ ਆ।
ਹਾਂ।
ਠੀਕ ਹੈ।
ਧਰ ਕੇ ਚਟਨੀ ਦੋ ਰੋਟੀਆਂ ਦਾ ਭੂਪਣਾ ਬਣਾ ਲਈਏ।
ਸਹੀ ਗੱਲ ਹੈ, ਜਦੋਂ ਕੰਮ ਦੀ ਰੁੱਤ ਹੋਵੇ ਫਿਰ ਤਾਂ ਭੂਪਣੇ ਬਣਾਉਣਾ ਪੈਂਦਾ ਹੈ।
ਐਂ ਵੀ ਕਹਿੰਦੇ ਬਿਜਲੀ ਦੇ।